ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ amritpal mehron ਨੇ ਅੱਜ ਇੱਕ ਇਕੱਠ ਰੱਖਿਆ ਸੀ ਤਾਂ ਉਸ ਤੇ ਕਈ ਪੰਥਕ ਸ਼ਖਸੀਅਤਾਂ ਪਹੁੰਚੀਆਂ, ਤਾਂ ਉਸ ਦੇ ਵਿੱਚ ਹੀ ਪਰਮਜੀਤ ਸਿੰਘ ਅਕਾਲੀ ਮੇਰੇ ਨਾਲ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਖਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਟੇਜ ਤੇ ਮੈਂ ਤੁਹਾਡੀ ਗੱਲਾਂ ਬਾਤਾਂ ਸੁਣ ਰਿਹਾ ਸੀ, ਜਿਹੜੇ ਤੁਸੀਂ ਵਿਚਾਰ ਆ ਸਾਂਝੇ ਕੀਤੇ। ਗੱਲ ਹੈ ਵਾ ਸਰੂਪ, ਜਿਹੜਾ ਗੁਰੂ ਸਾਹਿਬ ਨੇ ਸਰੂਪ ਦਿੱਤਾ ਸੀ ਉਸ ਤੇ ਪਹਿਲਾਂ ਲੋਕੀ ਬਹੁਤ ਜ਼ਿਆਦਾ ਯਕੀਨ ਕਰਦੇ ਸੀ। ਇਹ ਗੱਲ ਕਹੀ ਵੀ ਜਾਂਦੀ ਸੀ, ਜੇ ਤੁਹਾਨੂੰ ਰਾਤੀ ਕੋਈ ਸਿੰਘ ਦਿਖ ਜਾਂਦਾ ਤਾਂ ਕੋਈ ਧੀ ਭੈਣ ਜਿਹੜੀ ਹੈ ਉਹ ਆਪਣੇ ਆਪ ਨੂੰ ਸੁਰੱਖਿਅਤ ਜਿਹੜਾ ਨਹੀਂ ਮਹਿਸੂਸ ਕਰਦੀ ਤਾਂ ਉੱਥੇ ਜਾ ਸਕਦੀ ਹੈ। ਪਰ ਅੱਜ ਸਰੂਪ ਵਾਲੇ ਸਰੂਪ ਦੀ ਆੜ ਲੈ ਕੇ ਕੀ ਕੀ ਕਰਨ ਲੱਗ ਗਏ, ਇਹ ਗੱਲ ਤੁਸੀਂ ਕਹੀ ਹੈ।
ਇੱਕ ਚੀਜ਼ ਸਮਝੋ ਵੀ ਪਹਿਲਾਂ ਇਹ ਤਾਜ਼ੀ ਗੱਲ ਆ, ਇਹ ਮੇਰੇ ਹਿਸਾਬ ਨਾਲ ਹਫ਼ਤਾ ਹੀ ਹੋਣਾ, ਬੰਗਲੌਰ ਦੇ ਵਿੱਚ ਮੀਡੀਆ ਦੇ ਵਿੱਚ ਆਇਆ ਵੀ ਬੰਗਲੌਰ ਦੇ ਵਿੱਚ ਜਿਹੜੀਆਂ ਬੱਚੀਆਂ ਜੋਬ ਵਗੈਰਾ ਕਰਦੀਆਂ ਨੇ ਜਾਂ ਬਾਹਰ ਅੰਦਰ ਜਾਂਦੀਆਂ ਨੇ, ਮਾਪਿਆਂ ਵੱਲੋਂ ਉਹਨਾਂ ਨੂੰ ਇਹ ਗੱਲ ਕਹੀ ਗਈ ਵੀ ਜੇ ਤੁਸੀਂ ਵਾਪਸ ਆਉਣਾ ਹੋਵੇ ਲੇਟ ਹੋ ਜਾਓ ਤੇ ਤੁਸੀਂ ਟੈਕਸੀ ਡਰਾਈਵਰ ਸਰਦਾਰ ਲੱਭਣਾ, ਜਿਹਨੇ ਕਿਰਦਾਰ ਜਿਹੜਾ ਤੁਹਾਡਾ ਸਰਦਾਰ ਦਾ ਇੰਨਾ ਉੱਚਾ ਰਾ। ਤੇ ਬਾਹਰਲੇ ਸੂਬਿਆਂ ਦੀ ਆਪਾਂ ਗੱਲ ਕਰੀਏ, ਹੁਣ ਗੱਲ ਇਹ ਆ ਵੀ ਜਿਹੜੇ ਲੋਕ ਇਹ ਕੰਮ ਕਰ ਰਹੇ ਨੇ ਬਾਣਾ ਪਾ ਕੇ, ਉਹਨਾਂ ਨੇ ਕਿਹੜਾ ਸੌਖਾ ਜਿਹਾ ਤਰੀਕਾ ਇਹ ਲੱਭ ਲਿਆ ਵੀ ਊਂ ਅਸੀਂ ਕੰਮ ਕਰਾਂਗੇ ਪਰਸਨਲੀ ਆਪਣੇ ਲੈਵਲ ਦੇ ਉੱਤੇ ਇੱਦਾਂ ਦਾ ਕੋਈ, ਤੇ ਨਾਮ ਨਾਲ ਬਦਨਾਮ ਹੋਵਾਂਗੇ ਵੀ ਫਲਾਣਾ ਸਿੰਘ ਜਿਹੜਾ ਉਹ ਬਦਨਾਮ, ਫਲਾਣਾ ਬੰਦਾ ਕੰਮ ਗਲਤ ਕਰਦਾ, ਕੁਛ ਧੀ ਭੈਣ ਨੂੰ ਛੇੜਦਾ, ਕੋਈ ਚੋਰੀ ਕਰਦਾ, ਕੋਈ ਡਾਕਾ ਮਾਰਦਾ, ਕੋਈ ਨਸ਼ਾ ਕਰਦਾ। ਪਰ ਜਦੋਂ ਬਾਣਾ ਪਾ ਕੇ ਕਰਾਂਗੇ ਤਾਂ ਕਿੰਤੂ ਸਾਰਾ ਬਾਣੇ ਤੇ ਹੋ ਜਾਣਾ, ਬੰਦੇ ਵੱਲ ਨਹੀਂ ਬਾਣਾ ਉਹ ਕਿੰਤੂ ਜਾਣਾ। ਇਹੀ ਕਹਿਣਾ ਵੇਖਣ ਵਾਲੇ ਵੀ ਹੁਣ ਮੈਂ ਅੱਜ ਕੋਈ ਗੁਨਾਹ ਕਰਦਾ, ਗਲਤੀ ਕਰਦਾ, ਮਰਿਆਦਾ ਤੋਂ ਸਿਧਾਂਤ ਤੋਂ ਬਾਹਰ ਜਾ ਕੇ ਲੋਕਾਂ ਕਹਿਣਾ ਵੀ ਅਕਾਲੀ ਨਹੀਂ, ਕਿਸੇ ਨੇ ਵੀ ਕਹਿਣਾ, ਕਹਿਣਾ ਵੀ ਉਹ ਬਾਣੇ ਵਾਲਾ ਜਿਹੜਾ ਸਿੰਘ ਆ ਨਾ ਉਹ ਕਰ ਰਿਹਾ, ਨਿਹੰਗ ਸਿੰਘ ਜਾਂ ਕਹਿ ਦੇਣਗੇ, ਇਹੀ ਲਫ਼ਜ਼ ਯੂਜ਼ ਕੀਤੇ ਜਾਂਦੇ ਨੇ ਨਾ। ਸੋ ਇਹ ਜਿਹੜੇ ਲੋਕ ਨੇ ਅਕਸਰ ਦੇ ਵਿੱਚ ਇਹਨਾਂ ਨੇ ਬਾਣੇ ਤਾਂ ਪਾਏ ਹੋਏ ਨੇ, ਜੀਵਨ ਨਹੀਂ ਹੈਗੇ। ਸਿੱਖ ਦਾ ਕਿਰਦਾਰ ਹੀ ਸਭ ਤੋਂ ਵੱਡਾ ਜਿਹੜਾ ਵਾ ਉਹ ਮਹਾਰਾਜ ਨੇ ਸਾਨੂੰ ਬਖਸ਼ਿਆ ਵਾ, ਕਿਰਦਾਰ ਦੇ ਉੱਤੇ ਹੀ ਸਾਰੀ ਖੇਡ ਟਿਕੀ ਆ। ਭਾਵੇਂ ਤੁਸੀਂ ਸਿਵਲ 'ਚ ਰਹਿੰਦੇ ਹੋ, ਤੁਸੀਂ ਅੰਮ੍ਰਿਤ ਛਕਿਆ ਹੋਇਆ, ਤੁਸੀਂ ਬਾਣਾ ਭਾਵੇਂ ਨਹੀਂ ਪਾਇਆ ਹੋਇਆ, ਆਪਣੀ ਪ੍ਰੋਫੈਸ਼ਨਲ ਜੋਬ ਕਰਦੇ ਹੋ, ਪਰ ਤੁਹਾਡਾ ਜੇ ਕਿਰਦਾਰ ਨਹੀਂ ਹੈਗਾ ਤੇ ਫਿਰ ਤੁਹਾਨੂੰ ਮੈਨੂੰ ਲੱਗਦਾ ਵੀ ਤੁਸੀਂ ਇੱਕ ਵਾਰੀ ਕੋਈ ਮੂੰਹ ਲਾਊਗਾ, ਦੂਜੇ ਵਾਰੀ ਮੂੰਹ ਲਾਊਗਾ, ਜੇ ਤੁਹਾਡਾ ਮਾੜਾ ਕਿਰਦਾਰ ਦੇਖ ਲੂਗਾ ਤਾਂ। ਹੁਣ ਹੋਰ ਪ੍ਰੋਬਲਮ ਇਹ ਰਹੀ ਆ ਵੀ ਸਾਡੇ ਵਿੱਚ ਬੜੀਆਂ ਨੇ ਭੇਡਾਂ, ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਨੇ, ਜਿਨ੍ਹਾਂ ਨੇ ਬਾਣਿਆਂ ਦੇ ਵਿੱਚ ਆਪਣੇ ਆਪ ਨੂੰ ਢਾਲਿਆ ਹੋਇਆ। ਪੂਹਲੇ ਦੀ ਆਪਾਂ ਜਿਵੇਂ ਗੱਲ ਕਰਦੇ ਹੁੰਦੇ ਆ ਵੀ ਪੂਹਲੇ ਵਰਗੇ ਜਿਹੜੇ ਨੇ ਉਹ ਲੋਕ ਨੇ ਜਿਨ੍ਹਾਂ ਨੇ ਬਾਣੇ ਪਾ ਕੇ ਤੇ ਇੱਦਾਂ ਦੇ ਜਿਹੜੇ ਨੇ ਉਹ ਕਰਮ ਮਾੜੇ ਕਰ ਰਹੇ ਨੇ, ਜਿਨ੍ਹਾਂ ਦਾ ਖਮਿਆਜਾ ਇਹ ਭੁਗਤਣਾ ਪੈ ਰਿਹਾ ਵੀ ਆਮ ਜਿਹੜੇ ਲੋਕ ਨੇ, ਆਮ ਭਾਵੇਂ ਉਹ ਨੌਜਵਾਨੀ ਬੱਚੇ ਨੇ ਜਿਨ੍ਹਾਂ ਨੂੰ ਅਜੇ ਇੰਨਾ ਜ਼ਿਆਦਾ ਨਹੀਂ ਪਤਾ ਸਿੱਖੀ ਦੇ ਬਾਰੇ, ਉਹ ਸਰਚ ਕਰ ਰਹੇ ਨੇ, ਉਹ ਅਧਿਐਨ ਕਰ ਰਹੇ ਨੇ, ਉਹ ਕੋਸ਼ਿਸ਼ ਕਰ ਰਹੇ ਨੇ ਪਤਾ ਕਰਨ ਦੀ ਵੀ ਇਹ ਕੀ ਪਹਿਰਾਵਾ, ਕੀ ਕਨਸੈਪਟ ਆ। ਪਰ ਜਦੋਂ ਉਹ ਇਹ ਕੁਝ ਦੇਖਣਗੇ, ਸੁਭਾਵਿਕ ਉਹਨਾਂ ਦੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਹੋਊਗਾ ਵੀ ਕੀ ਬਾਣੇ ਵਾਲੇ ਇੱਦਾਂ ਦੇ ਵੀ ਹੁੰਦੇ ਨੇ। ਪਰ ਪਹਿਲਾਂ ਮੈਂ ਇੱਕ ਬੇਨਤੀ ਕਰਾਂ ਵੀ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੇ ਕੁਝ ਬੰਦੇ, ਚੰਦ ਬੰਦੇ ਬਾਣਾ ਪਾ ਕੇ ਕੁਕਰਮ ਕਰਦੇ ਨੇ, ਮਾੜੇ ਕੰਮ ਕਰਦੇ ਨੇ, ਤੇ ਉਹ ਸਾਰਾ ਬਾਣੇ ਵਾਲੇ ਬਦਨਾਮ ਕਰ ਲਈਏ, ਸਾਰਿਆਂ ਨੂੰ ਮਾੜਾ ਕਹਿਣ ਲੱਗ ਪਈਏ, ਸਾਰੀਆਂ ਸੰਸਥਾਵਾਂ ਨੂੰ ਬਦਨਾਮ ਕਰਨ ਲੱਗ ਪਈਏ। ਚੰਦ ਲੋਕ ਪਹਿਲਾਂ ਵੀ ਸੀ, ਪੁਰਾਤਨ ਸਮਿਆਂ ਦੇ ਵਿੱਚ ਵੀ ਸੀਗੇ, ਹੁਣ ਵੀ ਨੇ, ਡੋਗਰੇ ਵੀ ਆਏ ਨੇ, ਮਸੰਦ ਵੀ ਆਏ ਨੇ, ਇਤਿਹਾਸ ਦੇ ਵਿੱਚ ਬਹੁਤ ਕੁਝ ਹੋਇਆ। ਪਰ ਆਪਾਂ ਇਹ ਚੀਜ਼ ਜ਼ਰੂਰ ਧਿਆਨ ਰੱਖੀਏ ਵੀ ਇਹ ਕਦੇ ਵੀ ਆਪਾਂ ਲੀਕ ਨਾ ਖਿੱਚਦਿਆ ਕਰੀਏ ਵੀ ਇਹ ਜੇ ਇੱਕ ਬੰਦਾ ਮਾੜਾ ਨਿਕਲਿਆ ਤੇ ਉਹ ਸਾਰੀਆਂ ਸੰਸਥਾਵਾਂ ਹੀ ਮਾੜੀਆਂ ਨੇ, ਸਾਰੇ ਬਾਣੇ ਵਾਲੇ ਮਾੜੇ ਨੇ। ਹਾਂ, ਇਹ ਜ਼ਰੂਰ ਆ ਵੀ ਸਾਨੂੰ ਇੱਕ ਸਿਸਟਮ ਬਿਲਡਅਪ ਕਰਨਾ ਪਊਗਾ ਕਿ ਜਦੋਂ ਇੱਦਾਂ ਦੇ ਲੋਕ ਇੱਦਾਂ ਦੇ ਕੁਕਰਮ ਕਰਦੇ ਨੇ, ਕਾਨੂੰਨੀ ਕਾਰਵਾਈ ਤਾਂ ਠੀਕ ਹੈ, ਇੱਕ ਆਪਾਂ ਉੱਤੇ ਬੰਦ ਮੰਨ ਲਓ ਜਿਵੇਂ ਤੇ ਕਰਾਤੀ, ਠੀਕ ਹੈ, ਕੱਲ੍ਹ ਨੂੰ ਇਹ ਜ਼ਮਾਨਤ ਕਰਾਊਗਾ, ਬਾਹਰ ਆ ਜਾਊਗਾ। ਧਾਰਮਿਕ ਤੌਰ ਦੇ ਉੱਤੇ ਜਿਹੜੀ ਆ ਉਹ ਇਹਨਾਂ ਨੂੰ ਉਸ ਅਵਗਿਆ ਦੀ ਸਜ਼ਾ ਜਿਹੜੀ ਦਿੱਤੀ ਜਾਵੇ, ਉਹ ਇੱਦਾਂ ਦਿੱਤੀ ਜਾਵੇ ਜਿਹੜੀ ਮਿਸਾਲੀ ਹੋਵੇ। ਮਿਸਾਲੀ ਮੈਂ ਹੁਣ ਜਿਵੇਂ ਇਸੇ ਬੰਦੇ ਦੀ ਗੱਲ ਕਰਦੇ ਸਾਹਿਬਦੇਵ ਸਿੰਘ, ਅਸੀਂ ਆਪਸ 'ਚ ਮੈਂ ਅੰਮ੍ਰਿਤਪਾਲ ਨਾਲ ਵੀ ਗੱਲ ਕਰਦਾ ਸੀਗਾ ਵੀ ਠੀਕ ਹੈ ਆਪਾਂ ਕਾਨੂੰਨੀ ਤਾਂ ਕਰਵਾਈ, ਚਾਹੀਦਾ ਤਾਂ ਵੈਸੇ ਇਹ ਵੀ ਸੀਗਾ ਵੀ ਇਹਨੂੰ ਸਾਰੀਆਂ ਜਥੇਬੰਦੀਆਂ ਸੰਸਥਾਵਾਂ ਦੇ ਮੁਖੀਆਂ ਨੂੰ ਬੁਲਾਇਆ ਜਾਂਦਾ, ਜੇ ਸੰਸਥਾ ਦੇ ਨਾਲ ਇਹ ਸੰਬੰਧ ਰੱਖਦਾ ਉਹਨਾਂ ਨੂੰ ਬੁਲਾਇਆ ਜਾਂਦਾ। ਇਹਨੂੰ ਭੁੰਜੇ ਬਿਠਾ ਕੇ ਇਹਦਾ ਬਾਣਾ ਵਧਾ ਕੇ ਨੰਗਿਆਂ ਕਰਕੇ ਇਹਨੂੰ ਗੁਰਦੁਆਰੇ ਤੋਂ ਬਾਹਰ ਤੋਰ ਦੇ, ਠੀਕ ਹੈ ਨਾ। ਫਿਰ ਲੋਕ ਇਹਨੂੰ ਪੁੱਛਦੇ ਤਾਂ ਨੰਗਿਆਂ ਕਿਉਂ ਕੀਤਾ, ਤੇ ਦੱਸਦਾ ਕਿ ਮੈਂ ਆਹ ਕਰਮ ਕਰਦਾ ਰਿਹਾ ਗੁਰੂ ਘਰ ਦੇ ਵਿੱਚ। ਸੋ ਇਸ ਕਰਕੇ ਬਹੁਤ ਜ਼ਿਆਦਾ ਸਾਡਾ ਪਹਿਰਾ ਪਹਿਰਾ ਜਿਹੜਾ ਢਿੱਲਾ ਹੋ ਗਿਆ। ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਮੁਖੀ ਨੇ, ਜਿਹੜੇ ਸਾਡੇ ਅਕਾਲ ਤਖਤ ਸਾਹਿਬ ਤੇ ਸੁਭਾਏਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਥੇਦਾਰ ਸਾਹਿਬਾਨ ਨੇ, ਉਹ ਅਪੀਲਾਂ ਤੇ ਆ ਗਏ ਹੁਣ, ਉਹ ਹੁਕਮ ਨਹੀਂ ਜਾਰੀ ਕਰਦੇ, ਅਪੀਲ ਕਰਨ ਲੱਗ ਗਏ ਨੇ।
ਅਪੀਲ ਕਰੋ।
ਅਕਾਲ ਤਖਤ ਸਾਹਿਬ ਤੋਂ ਕਦੀ ਅਪੀਲ ਨਹੀਂ ਸੀ ਹੁੰਦੀ ਹੁੰਦੀ, ਉਹ ਤੋਂ ਹੁਕਮ ਹੁੰਦਾ ਹੁੰਦਾ ਸੀ ਤੇ ਉਸ ਹੁਕਮ ਨੂੰ ਇਨ ਬਿਨ ਲਾਗੂ ਕਰਦੀ ਸੀ ਕੌਮ, ਪੰਥ ਲਾਗੂ ਕਰਦਾ ਹੁੰਦਾ ਸੀ। ਉਹਦੇ ਵਾਸਤੇ ਭਾਵੇਂ ਸਿਰ ਲੱਗਦੇ ਸੀ, ਭਾਵੇਂ ਤਨ ਮਨ ਧਨ ਜਿਵੇਂ ਵੀ ਹੁੰਦਾ ਸੀ, ਉਹ ਲਾਗੂ ਕੀਤਾ ਜਾਂਦਾ ਸੀਗਾ। ਹੁਣ ਉਲਟਾ ਹੋ ਰਿਹਾ, ਹੁਣ ਸਾਡੇ ਜਿਹੜੇ ਜਥੇਦਾਰ ਨੇ ਉਹ ਅਪੀਲਾਂ ਕਰਦੇ ਨੇ, ਅਪੀਲਾਂ ਨੂੰ ਕੋਈ ਸੁਣਦਾ ਨਹੀਂ। ਇਸ ਕਰਕੇ ਸਾਨੂੰ ਆਪਣੇ ਸਿਸਟਮ ਨੂੰ ਸਹੀ ਕਰਨ ਦੀ ਲੋੜ ਆ। ਇਹੋ ਜਿਹੇ ਲੋਕ ਜਿਹੜੇ ਚੰਦ ਲੋਕ ਜਿਹੜੇ ਨੇ ਉਹ ਬਾਣੇ ਦੀ ਆੜ ਦੇ ਵਿੱਚ ਇੱਦਾਂ ਦੇ ਗੁਨਾਹ ਕਰਦੇ ਨੇ, ਕੋਈ ਮਿਸਾਲੀ ਸਜ਼ਾ ਇਹਨਾਂ ਲੋਕਾਂ ਨੂੰ ਦੇਣ ਦੀ ਲੋੜ ਆ ਤਾਂ ਕਿ ਭਵਿੱਖ ਦੇ ਵਿੱਚ ਕੋਈ ਬਾਣਾ ਪਾ ਕੇ ਮਾੜਾ ਕੰਮ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ।
ਇੱਕ ਇਹ ਵੀ ਗੱਲ ਆ ਵੀ ਅੱਜ ਸੰਤ ਬੜੇ ਬਣ ਗਏ ਆ, ਬ੍ਰਹਮ ਗਿਆਨੀ ਬਹੁਤ ਬਣ ਗਏ ਆ। ਹਰ ਬੰਦਾ ਸਾਲ ਦੋ ਸਾਲ ਸ਼ਾਇਦ ਦਿਖਾਵਾ ਕਰਦਾ ਭਗਤੀ ਦਾ, ਭਗਤੀ ਕਰਦਾ ਕਿ ਨਹੀਂ। ਕਈ ਕਹਿੰਦੇ ਅਸੀਂ ਤਾਂ ਭੋਰੇ ਦੇ ਵਿੱਚੋਂ ਨਹੀਂ ਨਿਕਲਦੇ ਸੀਗੇ, ਬਾਰਾਂ ਬਾਰਾਂ ਘੰਟੇ ਦੀ ਸਾਡੀ ਭਗਤੀ ਸੀਗੀ, ਬੜੇ ਉੱਚੀ ਅਵਸਥਾ ਵਾਲੇ ਬਾਬਾ ਜੀ ਕਹਿ ਦਿੰਦੇ ਆ। ਪਰ ਅੱਜ ਕੋਈ ਵੀ ਅਵਸਥਾ ਉੱਚੀ ਵਾਲਾ ਬਾਬਾ ਜੀ ਕੋਈ ਬੋਲਿਆ ਨਹੀਂ।
ਵੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਵੀ ਕਿਰਦਾਰ ਬਹੁਤ ਜ਼ਿਆਦਾ ਮੈਟਰ ਕਰਦਾ। ਬੋਲੇ ਤਾਂ ਉਹ ਜਿਹੜਾ ਸੱਚਾ ਹੋਵੇ, ਜਿਹੜੇ ਸਾਰੇ ਚੋਰ ਹੋਣਗੇ ਕਿਵੇਂ ਬੋਲਣਗੇ? ਫਿਰ ਤਾਂ ਇਹੋ ਕਵਾਂਗੇ ਨਾ ਆਪਾਂ, ਜੇ ਸੱਚੇ ਹੋਣ ਤੇ ਖੜ੍ਹ ਜਾਣ ਡਾਂਗ ਲੈ ਕੇ ਵੀ ਤੁਹਾਡੀ ਕਿਵੇਂ ਜ਼ਰੂਰਤ ਹੋਈ ਵੀ ਤੁਸੀਂ ਸੰਸਥਾ ਦੇ ਵਿੱਚ ਰਹਿ ਕੇ, ਗੁਰੂ ਘਰ 'ਚ ਰਹਿ ਕੇ ਇਹੋ ਜਿਹਾ ਮਾੜਾ ਕੰਮ ਕੀਤਾ। ਇਹ ਕਿਸੇ ਇਕੱਲੇ amritpal mehron ਨੂੰ ਠੇਕਾ ਥੋੜ੍ਹੀ ਲਿਆ ਹੋਇਆ ਵਾ। ਇਹ ਹਰ ਸਿੱਖ ਦਾ ਹੱਥ ਕਿਰਦਾਰ ਫਰਜ਼ ਬਣਦਾ ਨਾ, ਹਰ ਜਥੇਬੰਦੀ ਦਾ, ਹਰ ਸੰਸਥਾ ਦੇ ਮੁਖੀ ਦਾ ਫਰਜ਼ ਬਣਦਾ, ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਦਾ ਫਰਜ਼ ਬਣਦਾ। ਪਰ ਅਸੀਂ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਬੋਲ ਰਹੇ, ਤੇ ਪਿੱਛੇ ਕੀ ਮਜਬੂਰੀਆਂ ਨੇ, ਇਹ ਸਾਨੂੰ ਸਮਝਣਾ ਪਊਗਾ। ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਵੀ ਸੰਤ ਬਣ ਗਏ ਨੇ ਸੌਖੇ ਜੇ, ਭੇਡ ਚਾਲ ਜੀ ਹੋ ਗਈ ਆ ਨਾ। ਲੋਕ ਵੀ ਜਿਹੜੇ ਸਾਡੇ ਆਮ ਲੋਕ ਨੇ, ਇਹ ਵੀ ਸੌਖੀ ਜਿਹੀ ਸਿੱਖੀ ਭਾਲਣ ਲੱਗ ਗਏ ਨੇ। ਸੋ ਇੱਦਾਂ ਦੇ ਜਦੋਂ ਲੋਕ ਸਟੇਜਾਂ ਦੇ ਉੱਤੇ ਖੜ੍ਹ ਕੇ ਇੱਦਾਂ ਦੀਆਂ ਗੱਲਾਂ ਕਰਨਗੇ, ਗੁਰੂ ਦੀ ਹਜ਼ੂਰੀ 'ਚ ਬਹਿ ਕਰਨਗੇ, ਤੇ ਫਿਰ ਲੋਕਾਂ 'ਚ ਕੀ ਅਸਰ ਹੋਊਗਾ? ਸੋ ਉਹਨਾਂ ਨੂੰ ਵੇਖ ਕੇ ਹੋਰ ਚੰਦ ਜਿਹੜੀਆਂ ਭੇਡਾਂ ਨੇ ਇੱਦਾਂ ਦੀਆਂ ਤਿਆਰ ਹੋਣਗੀਆਂ ਤੇ ਉਹ ਬਹਿ ਕੇ ਫਿਰ ਉੱਥੇ ਸਟੇਜਾਂ ਦੇ ਉੱਤੇ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਕੂੜ ਦਾ ਪ੍ਰਚਾਰ ਕਰਨਗੇ ਤੇ ਆਪਣੇ ਢਿੱਡ ਭਰਨਗੇ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਵੱਡੇ ਵੱਡੇ ਡੇਰੇ ਬਣਾ ਕੇ ਸੰਗਤ ਦੇ ਪੈਸੇ ਦੇ ਨਾਲ ਐਸ਼ ਕਰਨ ਵਾਲੇ ਲੋਕ ਨੇ। ਜਿਹੜਾ ਸੰਤ ਦੀ ਤੁਸੀਂ ਗੱਲ ਕਰਦੇ ਹੋ, ਬ੍ਰਹਮ ਗਿਆਨੀ ਦੀ ਗੱਲ ਕਰਦੇ ਹੋ, ਉਹ ਅਵਸਥਾਵਾਂ ਬੜੀਆਂ ਉੱਚੀਆਂ ਨੇ ਤੇ ਉਹ ਜਿਨ੍ਹਾਂ ਕੋਲ ਉਹ ਅਵਸਥਾਵਾਂ ਨੇ ਉਹ ਤਾਂ ਸ਼ੋਅ ਆਫ ਹੀ ਨਹੀਂ ਕਰਦੇ, ਉਹ ਤਾਂ ਦਿਖਾਉਂਦੇ ਨਹੀਂ ਕਿਸੇ ਨੂੰ, ਤਾਂ ਭਲਾ ਕਰਦੇ ਨੇ ਜਗਤ ਦਾ, ਉਹਦਾ ਨਾਮ ਜਪਦੇ ਨੇ ਬਹਿ ਕੇ ਤੇ ਜਗਤ ਦੇ ਵਾਸਤੇ ਜਿਹੜਾ ਕਲਯੁੱਗ ਦਾ ਇਹ ਵਰਤਾਰਾ ਵਰਤ ਰਿਹਾ, ਇਹਨੂੰ ਠੱਲ ਪਾਉਣ ਵਾਸਤੇ, ਇਹਨੂੰ ਠੰਡਿਆਂ ਕਰਨ ਵਾਸਤੇ ਬਹਿ ਕੇ ਨਾਮ ਜਪ ਰਹੇ ਹੁੰਦੇ ਨੇ। ਉਹ ਇਦਾਂ ਦਾ ਵਿਖਾਵਾ ਨਹੀਂ ਕਰਦੇ, ਉਹ ਇਹ ਨਹੀਂ ਦਰਸਾਉਣ ਦੀ ਕੋਸ਼ਿਸ਼ ਕਰਦੇ ਵੀ ਅਸੀਂ ਵੱਡੇ ਵੱਡੇ ਬ੍ਰਹਮ ਗਿਆਨੀ ਆ। ਬ੍ਰਹਮ ਗਿਆਨੀ ਸੀ, ਬ੍ਰਹਮ ਗਿਆਨੀ ਹੈਗੇ ਨੇ, ਬ੍ਰਹਮ ਗਿਆਨੀ ਹੋਣਗੇ, ਪਰ ਇਹ ਜਿਹੜਾ ਇੱਕ ਢਕਵੰਜ ਚੱਲ ਰਿਹਾ ਵਾ ਬਾਬਾਵਾਦ ਦਾ, ਇਹ ਸਾਡੇ ਵਾਸਤੇ ਬੜਾ ਖਤਰਨਾਕ ਆ।
ਬਾਬਿਆਂ ਦੇ ਕੋਲ ਆਪਣੀਆਂ ਧੀਆਂ ਤੱਕ ਲੋਕ ਛੱਡ ਦਿੰਦੇ ਆ, ਪਤਾ ਨਹੀਂ ਕਿੱਦਾਂ ਇਦਾਂ ਬੜੇ ਆਰਾਮ ਨਾਲ ਛੱਡ ਜਾਂਦੇ ਆ ਵੀ ਚਲੋ ਸੇਵਾ ਕਰ ਲਓ।
ਮੈਂ ਇੱਕ ਬੇਨਤੀ ਕਰਾਂ, ਹੁਣ ਜਿਵੇਂ ਇਹੋ ਮੁੱਦਾ ਸਾਹਮਣੇ ਆਇਆ, ਆਪਣੇ ਬਹੁਤ ਲੋਕਾਂ ਨੇ ਇਹ ਗੱਲ ਸਾਨੂੰ ਕਹੀ, ਜਿਵੇਂ ਅੰਮ੍ਰਿਤਪਾਲ ਨੂੰ ਵੀ ਕਹੀ ਵੀ ਉਹ ਬੀਬੀ ਵੀ ਆਪਣੀ ਮਰਜ਼ੀ ਨਾਲ ਜਾਂਦੀਆਂ ਸੀਗੀਆਂ। ਮੈਂ ਕਹਿੰਦਾ ਜਾਂਦੀਆਂ ਸੀਗੀਆਂ, ਸੌ ਵਾਰ ਜਾਂਦੀਆਂ ਸੀ, ਪਰ ਜਿਹਦੇ ਕੋਲ ਜਾਂਦੀਆਂ ਸੀ ਉਹਦਾ ਕਿਰਦਾਰ ਕੀ ਹੋਣਾ ਚਾਹੀਦਾ ਸੀ ਅੱਗੋਂ?
ਕਹਿੰਦੇ
ਉਹਦਾ ਫਾਇਦਾ ਇਹ ਬਣਦਾ ਸੀ ਵੀ ਜੇ ਉਹ ਆਈ ਵੀ ਸੀ ਮਾੜੀ ਨਿਗਾਹ ਨਾਲ। ਹਰੀ ਸਿੰਘ ਨਲੂਏ ਦੀ ਆਪਾਂ ਸਾਖੀ ਸੁਣਦੇ ਆ ਕਿ ਉਹ ਜਿਹੜੀ ਇੱਕ ਬੀਬੀ ਸੀ ਨਲੂਏ ਕੋਲ ਗਈ ਸੀਗੀ ਇਹ ਕਹਿ ਕੇ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ, ਕਿਉਂਕਿ ਮੈਂ ਚਾਹੁੰਦੀ ਤੇਰੇ ਵਰਗਾ ਸੂਰਮਾ ਪੁੱਤ ਪੈਦਾ ਕਰਾਂ। ਤੇ ਹਰੀ ਸਿੰਘ ਨਲੂਆ ਉਸ ਭੈਣ ਦੀ ਗੋਦੀ 'ਚ ਬਹਿ ਗਿਆ ਸੀ, ਕਹਿੰਦਾ ਸੀ ਮੈਂ ਤੇਰਾ ਪੁੱਤ ਅੱਜ ਤੋਂ ਬਾਅਦ, ਤੂੰ ਮੇਰੇ ਕੋਲ ਪੁੱਤ ਨਹੀਂ ਲੈ, ਮੈਂ ਤੇਰਾ ਪੁੱਤ। ਇਹ ਕਿਰਦਾਰ ਸੀ ਨਾ, ਇਹ ਥੋੜ੍ਹੀ ਕਿਰਦਾਰ ਸੀ ਕਿ ਡੋਲ ਗਏ ਸੀ ਸੋਹਣੀ ਸੁਨੱਖੀ ਜਨਾਨੀ ਵੇਖ ਕੇ ਤੇ ਅਸੀਂ ਆਪਣਾ ਕਿਰਦਾਰ ਹੀ ਗਵਾ ਲਿਆ। ਜੇ ਤੁਹਾਡੇ ਤੇ ਕੋਈ ਡੁੱਲ ਵੀ ਗਿਆ ਜਾਂ ਤੁਹਾਡੇ ਤੇ ਕੋਈ ਆ ਕੇ ਮੋਹਿਤ ਹੋ ਗਿਆ ਜਾਂ ਉਹ ਕਿਸੇ ਤਰ੍ਹਾਂ ਦਾ ਤੁਹਾਡੇ ਤੇ ਜਾਲ ਪਰਪੰਚ ਬੁਲਾ ਰਿਹਾ, ਯਾਰ ਤੁਸੀਂ ਬਾਣਾ ਪਾਇਆ ਹੋਇਆ ਵਾ, ਤੁਹਾਡਾ ਕਿਰਦਾਰ ਆ ਇੱਕ, ਤੁਸੀਂ ਤਾਂ ਨਾ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ ਵਾਲਾ ਕਨਸੈਪਟ ਫੋਲੋ ਕਰਨਾ ਸੀ ਤੇ ਤੁਸੀਂ ਆਪ ਹੀ ਉਹਨਾਂ ਦੀ ਇੱਜ਼ਤਾਂ ਨੂੰ ਹੱਥ ਪਾ ਲਿਆ। ਕੋਈ ਸ਼ਰਧਾ ਦੇ ਨਾਲ, ਭਰੋਸੇ ਨਾਲ ਤੁਹਾਡੀਆਂ ਆਪਣੀਆਂ ਧੀਆਂ ਨੂੰ ਗੁਰੂ ਘਰਾਂ 'ਚ ਸਥਾਨਾਂ ਨੂੰ ਭੇਜ ਰਿਹਾ, ਚੰਦ ਬੰਦਿਆਂ ਦੇ ਕਰਕੇ ਸਥਾਨ ਬਦਨਾਮ ਹੋ ਰਹੇ ਨੇ। ਵੇਖੋ ਹੁਣ ਭੋਰੇ ਦਾ ਕਨਸੈਪਟ ਕਿੱਡਾ ਵੱਡਾ, ਨਾਮ ਜਪਦੇ ਸੀ ਮਹਾਂਪੁਰਖ, ਸੰਤ ਸੰਤ ਮਹਾਂਪੁਰਖ ਨਾਲ ਸਾਡੇ ਗੁਰੂ ਸਾਹਿਬਾਨਾਂ ਭੋਰਿਆਂ ਦੇ ਵਿੱਚ ਜਿਹੜੇ ਨੇ ਉਹ ਨਾਮ ਜਪੇ ਨੇ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਗੱਲ ਕਰੀਏ, ਬਾਬਾ ਬਕਾਲਾ ਸਾਹਿਬ ਕਿੰਨਾ ਸਮਾਂ ਮਹਾਰਾਜ ਨੇ ਭੋਰੇ 'ਚ ਨਾਮ ਜਪਿਆ। ਪਰ ਇਹਨਾਂ ਚੰਦ ਲੋਕਾਂ ਨੇ ਆਪਣੇ ਨਿੱਜ ਦੀ ਖਾਤਰ, ਆਪਣੀਆਂ ਲਾਲਸਾਵਾਂ ਦੀ ਖਾਤਰ ਵੇਖੋ ਸੰਸਥਾਵਾਂ ਨੂੰ, ਭੋਰਿਆਂ ਨੂੰ, ਅਸਥਾਨਾਂ ਨੂੰ ਬਦਨਾਮ ਕਰ ਦਿੱਤਾ ਹੋਇਆ।
ਲੋਕਾਂ ਨੇ ਤਾਂ ਪੂਰਾ ਮਜ਼ਾਕ ਦਾ ਮਜ਼ਾਕ ਹੀ ਬਣਾ ਲਿਆ।
ਵੇਖੋ ਨਾ, ਵਿਰੋਧੀਆਂ ਨੂੰ ਤਾਂ ਮੌਕਾ ਚਾਹੀਦਾ ਹੁੰਦਾ, ਪਹਿਲਾਂ ਹੀ ਨੇਕੀ ਵਰਗੀ ਕਤੀੜ ਤਾਂ ਮੌਕੇ ਲੱਭਦੀ ਰਹਿੰਦੀ ਆ ਵੀ ਕਦੋਂ ਸਾਨੂੰ ਮੌਕਾ ਮਿਲੇ ਤੇ ਕਦੋਂ ਅਸੀਂ ਬਕੜਬਾ ਕਰੀਏ, ਕਦੋਂ ਬੋਲੀਏ। ਆ ਢੱਡਰੀਆਂ ਵਾਲਿਆਂ ਕੋਲ ਹੁਣ ਕੋਈ ਕੰਮ ਤਾਂ ਹੈ ਨਹੀਂ ਬਲੌਗ ਬਣਾਉਣ ਤੋਂ ਇਲਾਵਾ, ਸੋ ਮੁੱਦੇ ਲੱਭਦੇ ਰਹਿੰਦੇ ਇਹੋ ਜਿਹੇ ਵੀ ਕਦੋਂ ਬਹਿ ਕੇ ਅਸੀਂ ਆਪਣੀਆਂ ਭੇਡਾਂ ਨੂੰ ਇਸ ਦੱਸੀਏ ਵੀ ਵੇਖੋ ਕੁਛ ਕੀ ਕੁਛ ਹੋ ਰਿਹਾ ਹੈ ਨਾ, ਕਿੱਦਾਂ ਦੇ ਸਿੱਖ ਨੇ ਇਹ, ਕਿੱਦਾਂ ਦੇ ਕਿਰਦਾਰ ਇਹਨਾਂ ਦੇ। ਪਰ ਗੱਲ ਫਿਰ ਉੱਥੇ ਆ ਗਈ ਨਾ ਵੀਰ ਜੀ, ਜਦੋਂ ਸਾਡੇ 'ਚ ਇੱਕ ਬੰਦਾ ਮਾੜੇ ਕਿਰਦਾਰ ਵਾਲਾ ਪੈਦਾ ਹੋ ਜਾਊਗਾ ਨਾ ਤੇ ਉਹ ਸਾਰੇ ਬਾਣੇ ਦੇ ਕਿੰਤੂ ਹੋ ਜਾਊਗਾ। ਪਰ ਮੈਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਕੋਈ ਚੰਦ ਬੰਦੇ ਮਾੜੇ ਹੋਣ ਤੇ ਇਹਦਾ ਮਤਲਬ ਇਹ ਨਹੀਂ ਵੀ ਉਹ ਸੰਸਥਾਵਾਂ, ਸੰਪਰਦਾਵਾਂ, ਦਲ ਪੰਥ ਜਾਂ ਉਹ ਸਾਰੀਆਂ ਸਿਸਟਮ ਹੀ ਮਾੜਾ ਹੋ ਗਿਆ। ਚੰਦ ਬੰਦੇ ਮਾੜੇ ਹੋ ਸਕਦੇ ਨੇ, ਸ਼ੁਰੂ ਤੋਂ ਹੁੰਦੇ ਆਏ ਨੇ, ਇਹ ਗਾਂਹ ਵੀ ਹੋਣਗੇ, ਇਹ ਕਿਤੇ ਮਸੰਦ ਹਟ ਥੋੜ੍ਹੀ ਜਾਣੇ ਆ। ਪਰ ਸਾਨੂੰ ਇੱਕ ਸਿਸਟਮ ਬਿਲਡਅਪ ਕਰਨਾ ਪਊਗਾ ਵੀ ਕਦੇ ਇਹ ਨਾ ਹੋਵੇ ਵੀ ਸਿਰਫ ਇੱਕ ਮਹਿਰੋਂ ਵਰਗਿਆਂ ਨੂੰ ਜਿਹੜਾ ਵਾ ਉਹ ਸ਼ਿਕਾਰ ਹੋਣਾ ਪਵੇ ਬਾਅਦ ਦੇ ਵਿੱਚ ਇਹੋ ਜਿਹੇ ਬਾਬਿਆਂ ਦਾ, ਕਿਉਂਕਿ ਅੱਜ ਜਿਸ ਤਰ੍ਹਾਂ ਦਾ ਉਹਨੇ ਕਾਰਜ ਕਰਿਆ ਨੌਜਵਾਨ ਨੇ, ਉਹ ਉਹਦੀ ਜਾਨ ਨੂੰ ਤਾਂ ਖਤਰਾ ਹੈਗਾ ਹੀ ਆ। ਉਹ ਕਿਉਂ ਤਾਂ ਕੱਲ੍ਹ ਨੂੰ ਕਿਹਨੇ ਗੋਲੀ ਮਾਰ ਜਾਣੀ ਉਹਨੂੰ, ਕਿਉਂਕਿ ਜਿੱਡਾ ਵੱਡਾ ਉਹਨੇ ਇੱਕ ਪਾਜ ਉਘੇੜਿਆ, ਇਹ ਤਾਂ ਬਹੁਤ ਉੱਘੜਨੇ ਨੇ, ਇਹ ਤਾਂ ਸ਼ੁਰੂਆਤ ਆ। ਪਰ ਜਿਹੜੀ ਉਹਨਾਂ ਪਹਿਲਾਂ ਉਹਨੂੰ ਦੱਬ ਕੇ ਕੋਸ਼ਿਸ਼ ਕੀਤੀ ਵੀ ਇਹਨੂੰ ਬੰਦ ਕਰਵਾ ਦਈਏ, ਗਾਂਹ ਨਾ ਨੰਗੇ ਹੋਣ, ਪਰ ਜੇ ਇਹ ਨੰਗੇ ਨਾ ਹੋਏ ਤੇ ਜੇ ਉਹ ਕੁਛ ਇਹ ਕਰ ਰਹੇ ਨੇ ਇੱਦਾਂ ਨਾਲ ਖਿਲਵਾੜ ਗੁਰੂ ਘਰਾਂ ਦੇ ਵਿੱਚ, ਇਹ ਬਹੁਤ ਖਤਰਨਾਕ ਸਾਬਤ ਹੋਊਗਾ।
ਪੰਜਾਬ ਦੇ ਵਿੱਚ ਅੱਜ ਕੱਲ੍ਹ ਤਾਂ ਛੋਟੇ ਛੋਟੇ ਪੰਦਰਾਂ ਪੰਦਰਾਂ ਸਾਲ ਦੇ ਨੌਜਵਾਨ ਜਿਹੜੇ ਆ, ਨੌਜਵਾਨ ਵੀ ਨਹੀਂ ਬੱਚੇ ਹੀ ਕਵਾਂਗਾ, ਉਹ ਵੀ ਬਾਬੇ ਬਣ ਗਏ। ਸਿਰਫ ਪੰਜਾਬ ਹੀ ਨਹੀਂ ਪੂਰੇ ਭਾਰਤ ਦੇ ਵਿੱਚ ਅੱਜ ਕੱਲ੍ਹ ਵੀਡੀਓਜ਼ ਵੀ ਬੜੀਆਂ ਵਾਇਰਲ ਹੁੰਦੀਆਂ ਛੋਟੇ ਛੋਟੇ ਜੇ। ਚਲੋ ਗੁਰੂ ਨਾਲ ਇੱਕ ਹੁੰਦਾ ਗੁਰੂ ਦੀ ਗੱਲ ਸੁਣਨਾ, ਗੁਰੂ ਦੇ ਨਾਲ ਲੱਗਣਾ, ਉਹ ਗੱਲ ਅਲੱਗ ਹੁੰਦੀ ਹੈ, ਪਰ ਸਟੇਜ ਤੇ ਜਾ ਕੇ ਪ੍ਰਵਚਨ ਦੇਣੇ, ਬਾਬਿਆਂ ਦੀ ਤਰ੍ਹਾਂ ਉਹਨਾਂ ਨੂੰ ਮੱਥੇ ਟੇਕ ਕੇ ਜਾਣੇ, ਤੁਸੀਂ ਵੀ ਬੜੀਆਂ ਵੀਡੀਓਜ਼।
ਸਾਡੇ ਲੋਕਾਂ ਦੀ ਇੱਕ ਪ੍ਰੋਬਲਮ ਇਹ ਹੋ ਗਈ ਵੀ ਅਸੀਂ ਸਾਡਾ ਭਰੋਸਾ ਨਹੀਂ ਰਹਿ ਗਿਆ ਗੁਰੂ ਦੇ ਉੱਤੇ।
ਸਾਡਾ ਅਰਦਾਸ ਤੇ ਭਰੋਸਾ ਨਹੀਂ ਰਹਿ ਗਿਆ। ਉਹਦਾ ਕਾਰਨ ਇਹ ਵੀ ਸਾਡੇ ਜੀਵਨ ਮਾੜੇ ਹੋ ਗਏ, ਅਸੀਂ ਬਾਣੀ ਤੋਂ ਟੁੱਟੇ ਹੋਏ ਹਾਂ, ਬਾਣੀ ਨਹੀਂ ਪੜ੍ਹਦੇ ਅਸੀਂ, ਅਸੀਂ ਮੱਥਾ ਟੇਕਣ ਤੱਕ ਸੀਮਿਤ ਰਹਿ ਗਏ ਹਾਂ। ਜਿਹਨੂੰ ਮੱਥਾ ਟੇਕਦੇ ਹਾਂ ਉਹਦੀ ਮੰਨਦੇ ਨਹੀਂ, ਜੋ ਸਾਨੂੰ ਉਹ ਕਹਿੰਦਾ ਵੀ ਕਰਨਾ ਕੀ ਆ ਤੁਹਾਨੂੰ, ਤੁਹਾਨੂੰ ਸਿਧਾਂਤ, ਤੁਹਾਨੂੰ ਮਰਿਆਦਾ ਬਖਸ਼ੀ ਇੱਕ, ਉਹਨੂੰ ਫੋਲੋ ਕਿੱਦਾਂ ਕਰਨਾ, ਉਹ ਨਹੀਂ ਕਰਦੇ। ਤੇ ਸੌਖੀ ਸਿੱਖੀ ਭਾਲਦੇ ਆ ਵੀ ਜਿਹੜਾ ਮੱਥਾ ਵੀ ਟੇਕ ਲਈਏ, ਦਾਰੂ ਵੀ ਪੀ ਲਈਏ, ਕਹੀਏ ਵੀ ਆਪਣੇ ਨੂੰ ਸਿੱਖ, ਕੋਈ ਕਰਮ ਵੀ ਕਰ ਲਈਏ ਤੇ ਕਹੀਏ ਵੀ ਆਪਣੇ ਆਪ ਨੂੰ ਸਿੱਖ, ਠੀਕ ਆ। ਜਿਹੜਾ ਬਾਬਾਵਾਦ ਚੱਲ ਪਿਆ ਉਹਦਾ ਕਾਰਨ ਵੀ ਸਾਡੇ ਲੋਕ ਹੀ ਨੇ। ਸਾਡੇ ਲੋਕਾਂ ਨੇ ਇਹਨਾਂ ਨੂੰ ਸਿਰ ਤੇ ਬਿਠਾਇਆ ਹੋਇਆ, ਸਾਡੇ ਲੋਕਾਂ ਨੇ ਇਹਨਾਂ ਨੂੰ ਕੋਈ ਮਸਤ ਬਣ ਕੇ ਬਹਿ ਗਿਆ। ਉਹ ਉੱਥੇ ਆ ਨਕੋਦਰ ਇੱਕ ਤੁਸੀਂ ਜਾਣਦੇ ਹੋ, ਉਹ ਗੁਰਦਾਸ ਮਾਨ ਵਰਗੇ ਜਿਹਨੇ ਪੰਜਾਬੀ ਦਾ ਸਾਰੀ ਉਮਰ ਪੰਜਾਬ ਦਿੱਤਾ ਖਾਧਾ, ਸਿੱਖਾਂ ਦਿੱਤਾ ਖਾਧਾ, ਉਹਨੇ ਉਹ ਨਸ਼ੇੜੀ ਪ੍ਰਮੋਟ ਕੀਤਾ। ਉਹ ਹੁਣ ਜਿੰਨੇ ਵੀ ਗਾਇਕ ਨੇ ਉੱਦਾਂ ਦੇ, ਜਿੰਨੇ ਨਚਾਰ ਨੇ ਕੰਜਰਪੁਣਾ ਕਰਨ ਵਾਲੇ, ਉਹਨਾਂ ਨੇ ਸਾਰਿਆਂ ਨੇ ਜਾ ਕੇ ਜਿਹੜਾ ਵਾ ਉਹ ਉੱਥੇ ਜਾ ਕੇ ਤੇ ਉਹਨੂੰ ਪ੍ਰਮੋਟ ਕੀਤਾ। ਸਾਡੀ ਨੌਜਵਾਨੀ ਜਿਹੜੀ ਅਣਭੋਲ ਨੌਜਵਾਨੀ, ਜਿਹੜੇ ਬੱਚੇ ਜਿਹਨੇ ਬਚਪਨ ਤੋਂ ਲੈ ਕੇ ਹੁਣ ਦੀ ਆਉਣ ਤੱਕ ਇਸ ਤੱਕ ਗੁਰੂ ਤੋਂ ਬਹੁਤ ਦੂਰ ਸੀਗੇ, ਉਹ ਹੋਰ ਟੁੱਟ ਗਏ। ਉਹ ਜਾ ਕੇ ਉੱਥੇ ਉਹਨਾਂ ਨਸ਼ੇੜੀਆਂ ਦੇ ਪੈਰਾਂ 'ਚ ਬਹਿ ਗਏ। ਤੇ ਇੱਕ ਧੰਦਾ ਜਿਹੜਾ ਇਹ ਚੱਲ ਰਿਹਾ ਬਾਬਾਵਾਦ ਦਾ, ਉਹਦੇ ਵਿੱਚ ਬਹੁਤ ਲੋਕ ਸ਼ਾਮਲ ਹੋ ਰਹੇ ਨੇ, ਅਗਾਂਹ ਵੀ ਹੋਣਗੇ। ਪਰ ਮੈਂ ਫਿਰ ਬੇਨਤੀ ਕਰਾਂ ਵੀ ਜੇ ਆਪਾਂ ਆਪਣੇ ਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਿੱਖ ਮੰਨਦੇ ਆ ਨਾ, ਦਸਮ ਪਾਤਸ਼ਾਹ ਦੇ ਪੁੱਤ ਮੰਨਦੇ ਆ, ਫਿਰ ਆਪਾਂ ਆਪਣਾ ਕਿਰਦਾਰ ਉੱਚਾ ਰੱਖੀਏ। ਜਿੱਡਾ ਮਰਜ਼ੀ ਪਖੰਡਵਾਦ ਆਈ ਜਾਵੇ ਸਾਡੇ ਸਾਹਮਣੇ, ਜੋ ਮਰਜ਼ੀ ਆਈ ਜਾਵੇ, ਜੋ ਮਰਜ਼ੀ ਸਾਡੇ ਤੇ ਮਾੜਾ ਸਮਾਂ ਆ ਜਾਏ, ਡੋਲੀਏ ਨਾ। ਕਿਉਂਕਿ ਜੇ ਅੱਜ ਅਸੀਂ ਇਸ ਕਰਕੇ ਡੋਲ ਜਾਂਦੇ ਹਾਂ ਕਿ ਸਾਡੇ ਤੇ ਟਾਈਮ ਮਾੜਾ ਆ ਗਿਆ ਤੇ ਅਸੀਂ ਕਿਸੇ ਬਾਬੇ ਦੇ ਪੈਰੀਂ ਬਹਿ ਜਾਈਏ ਜਾਂ ਕਿਸੇ ਧਰਮ ਪਰਿਵਰਤਨ ਕਰ ਲਈਏ ਇਸ ਕਰਕੇ ਵੀ ਸਾਡੇ ਤੇ ਸਮਾਂ ਮਾੜਾ, ਗਰੀਬੀ ਆ ਗਈ ਆ ਜਾਂ ਕਿਸੇ ਤਰ੍ਹਾਂ ਦਾ ਕਸ਼ਟ ਆ ਗਿਆ, ਤੇ ਫਿਰ ਆਪਾਂ ਉਹਨਾਂ ਨੂੰ ਕਿੱਥੇ ਰੱਖਾਂਗੇ ਜਿਹੜੇ ਸਾਡੇ ਵਾਸਤੇ ਚਰਖੇ ਤੇ ਚੜ੍ਹ ਗਏ ਸੀਗੇ, ਜਿਨ੍ਹਾਂ ਨੇ ਬੰਦ ਬੰਦ ਕਟਵਾ ਲਏ ਸੀ, ਜਿਨ੍ਹਾਂ ਨੇ ਖੋਪੜੀਆਂ ਲੁਹਾਈਆਂ ਸੀ, ਉਹ ਕਿਉਂ ਨਹੀਂ ਡੋਲ ਗਏ? ਸਾਡੇ ਸਾਹਿਬਜ਼ਾਦੇ ਕਿਉਂ ਨਹੀਂ ਡੋਲ ਗਏ? ਛੋਟੇ ਬੱਚੇ ਸੀ ਨਾ, ਸੋਚਿਆ ਜਾਵੇ ਉਹਨਾਂ ਨੂੰ ਮਹਿਲ ਮਿਲਦੇ ਸੀ, ਡੋਲੇ ਮਿਲਦੇ ਸੀ, ਰਾਜ ਭਾਗ ਮਿਲਦੇ ਸੀ, ਉਹ ਨਾ ਡੋਲ ਗਏ। ਉਹ ਨੀਹਾਂ 'ਚ ਖੜਨਾ ਉਹਨਾਂ ਨੇ ਮਨਜ਼ੂਰ ਕਰ ਲਿਆ, ਪਰ ਡੋਲਣਾ ਨਹੀਂ ਮਨਜ਼ੂਰ ਕੀਤਾ। ਪਰ ਇਹ ਚੀਜ਼ਾਂ ਸਾਨੂੰ ਤਾਂ ਵੀ ਅਸੀਂ ਸਮਝ ਨਹੀਂ ਰਹੇ, ਅਸੀਂ ਗੁਰੂ ਦੀ ਗੱਲ ਦੇ ਉੱਤੇ ਅਸਰ ਹੀ ਨਹੀਂ ਕਰਦੇ, ਮੱਥਾ ਟੇਕਣ ਤੱਕ ਸੀਮਿਤ ਰਹਿ ਗਏ ਹਾਂ। ਇਹ ਸੋਚਦੇ ਵੀ ਅਸੀਂ ਸੌ ਪੰਜਾਹ ਰੁਪਏ ਮੱਥਾ ਟੇਕਤਾ ਜਾਂ ਦਸ ਹਜ਼ਾਰ ਪੰਜਾਹ ਹਜ਼ਾਰ ਲੱਖ ਚੜ੍ਹਾਤਾ ਤੇ ਵੱਡੇ ਵੱਡੇ ਸਿੱਖ ਬਣ ਗਏ ਆ। ਨਹੀਂ, ਉਹ ਇਸ ਚੀਜ਼ ਦਾ ਭੁੱਖਾ ਨਹੀਂ ਹੈਗਾ। ਉਹ ਤਾਂ ਭੁੱਖਾ ਵਾ ਤੁਹਾਡੇ ਕਿਰਦਾਰ ਦਾ। ਤੁਸੀਂ ਨਾਮ ਜਪਦੇ ਹੋ, ਬਾਣੀ ਪੜ੍ਹਦੇ ਹੋ ਤੇ ਫਿਰ ਤੁਸੀਂ ਉਹਦੇ ਨਾਲ ਹੋਰ ਲਾਗੇ ਜਾਂਦੇ ਹੋ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਕਿਹੋ ਲੇਤ। ਉਹ ਤਾਂ ਹੀ ਤੁਹਾਡੇ ਕੋਲ ਪੈਰ ਪੱਟੂਗਾ ਜੇ ਤੁਸੀਂ ਉਹਦੇ ਕੰਨੀ ਇੱਕ ਪੈਰ ਪੱਟੋਗੇ। ਤਾਂ ਅਸੀਂ ਪੱਟ ਨਹੀਂ ਰਹੇ, ਸਾਡੀ ਘਾਟ ਆ।
ਤੁਸੀਂ ਗੁਰਦਾਸ ਮਾਨ ਦੀ ਗੱਲ ਕੀਤੀ, ਗੁਰਦਾਸ ਮਾਨ ਦੇ ਪਿੱਛੇ ਇੱਕ ਵੀਡੀਓ ਬੜੀ ਵਾਇਰਲ ਵੀ ਹੋਈ ਹੈ। ਉਹ ਕਹਿੰਦਾ ਮੈਂ ਤਾਂ ਕਿਸੇ ਨੂੰ ਲੈ ਕੇ ਨਹੀਂ ਗਿਆ, ਮੈਂ ਕਿਸੇ ਨੂੰ ਹੱਥ ਫੜ ਕੇ ਥੋੜ੍ਹੀ ਨਾ ਲੈ ਕੇ ਗਿਆ।
ਹੂੰ
ਉਹ ਤਾਂ ਕਹਿੰਦੇ ਵੀ ਜਿਹੜੇ ਲੋਕ ਕਹਿੰਦੇ ਵੀ ਉੱਥੇ ਨਸ਼ਾ ਪ੍ਰਮੋਟ ਹੁੰਦਾ, ਉੱਥੇ ਤਾਂ ਬਾਹਰ ਲਿਖਿਆ ਹੋਇਆ ਵੀ ਕੋਈ ਸ਼ਰਾਬ ਲੈ ਕੇ ਵੀ ਨਹੀਂ ਆ ਸਕਦਾ, ਕੋਈ ਨਸ਼ਾ ਨਹੀਂ ਹੈ ਇੱਥੇ, ਕੁਝ ਵੀ ਨਹੀਂ ਹੈ।
ਹੂੰ
ਉਹ ਕਹਿੰਦੇ ਉੱਥੇ ਤਾਂ ਨਸ਼ਾ ਹੁੰਦਾ ਹੀ ਨਹੀਂ, ਉੱਥੇ ਤਾਂ ਜੋ ਵੀ ਹੈ ਰੱਬ ਦਾ ਨਾਂ ਲਿਆ ਜਾਂਦਾ।
ਤੇ ਉਹਨੂੰ ਕਹੇ ਤੂੰ ਉਹਨਾਂ ਨੂੰ ਜਿਨ੍ਹਾਂ ਨੂੰ ਉੱਥੇ ਲੈ ਕੇ ਜਾਂਦਾ, ਜਿਨ੍ਹਾਂ ਨੂੰ ਉੱਥੇ ਜੋੜਦਾ, ਜਿਨ੍ਹਾਂ ਨੂੰ ਇਹ ਗੱਲ ਕਹਿਣਾ ਵੀ ਆ ਮਸਤਾਂ 'ਚ ਬੜੀ ਸ਼ਕਤੀ ਆ ਜੀ, ਉਹ ਬੜੀਆਂ ਤੂੰ ਕਹਾਣੀਆਂ ਬਣਾਉਣਾ ਸੁਣਾਉਣਾ ਝੂਠੀਆਂ, ਤੇ ਉਹਨਾਂ ਨੂੰ ਇਹ ਕਿਉਂ ਨਹੀਂ ਕਹਿੰਦਾ ਵੀ ਇੱਥੇ ਕਿਉਂ ਆਉਂਦੇ ਹੋ? ਜਾਓ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ, ਜਾਓ ਦਰਬਾਰ ਸਾਹਿਬ ਜਾਓ, ਜਾਓ ਗੁਰੂ ਘਰ ਜਾਓ, ਇੱਥੇ ਕਿਉਂ ਆਏ ਹੋ? ਅਸਲ 'ਚ ਇਹਨਾਂ ਨੇ ਉਹ ਅਖਾੜੇ ਬਣਾਏ ਜਰੀਆ ਇਹਨਾਂ ਲੋਕਾਂ ਨੂੰ ਪ੍ਰਮੋਟ ਕਰਨ ਦਾ। ਇਹ 'ਚ ਕੋਈ ਸ਼ੱਕ ਨਹੀਂ ਕਿ ਪੰਥ ਦੀ ਤਾਕਤਾਂ ਇਹਦੇ ਵਿੱਚ ਇਨਵੋਲਵ ਨੇ। ਆਪਰੇਸ਼ਨ ਡੋਮੀਨੋ ਤੁਸੀਂ ਸੁਣਿਆ ਜਿਹੜਾ ਹੋਇਆ, ਜਦੋਂ ਇਹ ਕੰਜਰਖਾਨਾ ਵਾੜਿਆ ਗਿਆ ਪੰਜਾਬ ਦੇ ਵਿੱਚ ਲਿਆ ਕੇ, ਜਿਹੜੇ ਯੋਧੇ ਸੀਗੇ, ਜਿਹੜੇ ਨੌਜਵਾਨ ਸਾਡੇ ਪੰਥ ਦੀ ਗੱਲ ਕਰਨ ਵਾਲੇ ਸੀ, ਉਹਨਾਂ ਨੂੰ ਨਚਾਰ ਬਣਾਤਾ, ਉਹਨਾਂ ਦੇ ਘਰ 'ਚ ਉਹ ਗਾਣੇ ਬਣਾਤੇ ਵੀ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ। ਉਹ ਇੱਦਾਂ ਦੇ ਗਾਣੇ ਗਾ ਕੇ ਅਖਾੜੇ ਲਾ ਕੇ ਉਹਨਾਂ ਦੀ ਮਾਨਸਿਕਤਾ ਸੀ ਜਿਹੜੀ, ਉਹਦੀ ਨਸਲਕੁਸ਼ੀ ਜਿਹੜੀ ਮਾਨਸਿਕ ਤੌਰ 'ਤੇ ਕੀਤੀ ਗਈ। ਸੋ ਬਹੁਤ ਵੱਡੇ ਪੱਧਰ 'ਤੇ ਹੋਈ ਆ, ਹੋ ਰਹੀ ਆ। ਇਹ ਤਾਂ ਸਾਨੂੰ ਸੁਚੇਤ ਹੋਣਾ ਪੈਣਾ ਸਾਰਿਆਂ ਨੂੰ।
ਪਰ ਉਹ ਤਾਂ ਕਹਿੰਦੇ ਆ ਵੀ ਮੇਰੇ ਮਨ 'ਚ, ਤੁਸੀਂ ਮੈਨੂੰ ਗੁਰਦੁਆਰੇ ਜਾਣ ਤੋਂ ਚਲੋ ਰੋਕ ਦੋਗੇ, ਮੇਰੇ ਮਨ 'ਚ ਤਾਂ ਗੁਰੂ ਹੈ, ਮੈਂ ਤਾਂ ਗੁਰੂ ਸਾਹਿਬ ਦੇ ਪਿਆਰ ਵੀ ਬਹੁਤ ਕਰਦਾ, ਮੇਰੇ ਮਨ 'ਚੋਂ ਗੁਰੂ ਥੋੜ੍ਹੀ ਨਾ ਕੱਢ ਲਓਗੇ। ਇਹ ਗੁਰਦਾਸ ਮਾਨ ਦੀ ਵਰਡਿੰਗ ਆ, ਤੁਸੀਂ ਸੁਣਿਆ ਵੀ ਹੋਣਾ।
ਨਹੀਂ, ਮੈਂ ਵੇਖੋ ਜੀ, ਮੈਂ ਉਹ ਉਹ ਉਹਦੀ ਹਰ ਉਹ ਜਿਹੜੀ ਗੱਲ ਕਰ ਰਿਹਾ ਉਹ ਆ ਨਚਾਰ, ਤੇ ਨਚਾਰਾਂ ਦਾ ਕੰਮ ਹੁੰਦਾ ਵਾ ਵੀ ਆਪਣੇ ਨਚਾਰਪੁਣੇ ਨੂੰ ਬਚਾਉਣ ਦੇ ਵਾਸਤੇ, ਆਪਣੇ ਨਚਾਰਪੁਣੇ ਨੂੰ ਵੱਡਾ ਕਰਨ ਵਾਸਤੇ ਧਾਰਮਿਕ ਵੀ ਬਣ ਜਾਂਦੇ ਨੇ। ਅੱਛਾ, ਜੇ ਤੂੰ ਐਡਾ ਗੁਰੂ ਦਾ ਦਸਮ ਪਾਤਸ਼ਾਹ ਦਾ ਕਹਿੰਦਾ ਮੈਂ ਦਸਮ ਪਾਤਸ਼ਾਹ ਦੀ ਬੜੀ ਉਪਮਾ ਗਾਈ ਆ, ਤੂੰ ਸਰਸਾ ਦੇ ਪੈਰਾਂ ਬੈਠਾ, ਤੂੰ ਨਿਰੰਕਾਰੀ ਦੇ ਨਰ ਨਰਕਧਾਰੀ ਦੇ ਪੈਰਾਂ 'ਚ ਬੈਠਾ, ਕਿਹਦੇ ਤੂੰ ਛੱਡੇ ਨੇ? ਉਹ ਨਸ਼ੇੜੀ ਤੋਂ ਪੱਕਾ ਹੀ ਪੈਰਾਂ 'ਚ ਬੈਠਾ ਹੀ ਬੈਠਾ, ਕਿਹਨੂੰ ਛੱਡਿਆ ਤੂੰ? ਜੇ ਤੂੰ ਗੁਰੂ ਨੂੰ ਮੰਨਦਾ ਸੀ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਸੀ, ਦਸਮ ਪਾਤਸ਼ਾਹ ਨੂੰ ਕਹਿੰਦਾ ਮੈਂ ਉਪਮਾ ਗਾਈ ਆ, ਉਹਨੂੰ ਆਪਣਾ ਪਿਓ ਮੰਨਦਾ ਸੀ, ਫਿਰ ਕਿਉਂ ਗਿਆ ਉੱਥੇ? ਕਿਹੜੀ ਲਾਲਸਾ ਸੀ? ਪੈਸੇ ਦੀ ਲਾਲਸਾ ਸੀ ਨਾ, ਤੇ ਉਸ ਪੈਸੇ ਦੀ ਲਾਲਸਾ ਕਰਕੇ ਗਿਆ ਨਾ, ਭੁੱਖਾ ਮਰ ਜਾਣੋ, ਪਰ ਉਹ ਉਹਦੇ ਅਗਾੜੀ ਜਾ ਕੇ ਸਿਰ ਨਾ ਨਵਾਉਣੋ, ਪਰ ਤੂੰ ਨਵਾਏ ਜਾ ਕੇ ਉਹਨਾਂ ਬਲਾਤਕਾਰੀਆਂ ਦੇ ਸਿਰ 'ਚ ਪੈਰੇ ਨਾ ਸਿਰ ਨਵਾ ਰਿਹਾ, ਗੱਲਾਂ ਤੂੰ ਕਰ ਰਿਹਾ ਇੱਥੇ ਵੱਡੀਆਂ ਵੱਡੀਆਂ। ਸੋ ਇਹ ਲੋਕ ਨਚਾਰ ਨੇ ਵੀਰਾ ਜੀ, ਇਹ ਸਾਡੇ ਲੋਕਾਂ ਦੀ ਬੜੀ ਘਾਟ ਆ ਵੀ ਗਾਉਣ ਵਾਲਾ ਕੋਈ ਧਾਰਮਿਕ ਜਿਹਾ ਗਾਣਾ ਕੱਢ ਦਿੰਦਾ, ਸਾਡੇ ਵਾਲੇ ਚੱਕ ਕੇ ਉਹਨੂੰ ਬੱਲੇ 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 ਜੀ ਵੇਖੋ ਜੀ ਕਿੱਡਾ ਹਨਾ। ਇਹ ਨਹੀਂ ਸੋਚਦੇ ਵੀ ਉਹਦਾ ਬਿਜ਼ਨਸ ਆ, ਉਹਦਾ ਧੰਦਾ ਕਰ ਰਿਹਾ, ਇੱਕ ਤੁਹਾਨੂੰ ਧਾਰਮਿਕ ਗਾਣਾ ਸੁਣਾ ਕੇ ਉਹਨੂੰ ਆਪਣੇ ਕਿਰਦਾਰ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰਦਾ। ਅਸਲ 'ਚ ਤਾਂ ਬਾਅਦ ਵਿੱਚ ਉਹ ਧੀਆਂ ਭੈਣਾਂ ਦੀ ਛਾਤੀ ਮਿਣਦੇ ਨੇ ਲੋਕ।
ਤੇ ਇੱਕ ਹੋਰ ਗੱਲ ਆ, ਹੁਣ ਕਈ ਲੋਕ ਕਹਿਣ ਲੱਗ ਗਏ ਨੇ, ਮੈਂ ਕੱਲ੍ਹ ਇੱਕ ਵੀਡੀਓ ਸੁਣ ਰਿਹਾ ਸੀਗਾ, ਨਾਂ ਨਹੀਂ ਦੱਸਣਾ ਮੈਂ, ਉਹ ਕਹਿ ਰਹੇ ਸੀਗੇ ਵੀ ਜਿਹੜੀਆਂ ਉੱਥੇ ਔਰਤਾਂ ਨੇ ਉਹ ਆਪਣੀ ਮਰਜ਼ੀ ਨਾਲ ਵੀ ਜਾਂਦੀਆਂ ਸੀ, ਤੇ ਇਹ ਗੱਲ ਕਹੀ ਕਿ ਜੇ ਵੀਡੀਓ ਕਿਹੜੀ ਵਾਇਰਲ ਹੋਈ ਆ, ਜਿਹੜੀ ਉਹ ਬਾਬੇ ਦੀ, charan ghat ਵਾਲੇ ਬਾਬੇ ਦੀ ਵੀਡੀਓ ਵਾਇਰਲ ਜਿਹੜੀ ਹੋਈ ਆ, ਉਹ ਕਹਿੰਦੇ ਗੁਰੂ ਸਾਹਿਬ ਦਾ ਸਰੂਪ ਉੱਥੇ ਨਹੀਂ ਸੀ, ਗੁਰੂ ਸਾਹਿਬ ਦਾ ਸਰੂਪ ਤਾਂ ਉੱਪਰਲੀ ਮੰਜ਼ਿਲ ਤੇ ਸੀ।
ਹੂੰ ਹੂੰ ਮੈਂ ਕਹਿੰਦਾ ਜੀ ਗੁਰੂ ਸਾਹਿਬ ਦਾ ਸਰੂਪ ਹੈ ਨਹੀਂ ਸੀ, ਮੈਂ ਕਹਿੰਦਾ ਉਹ ਆਪਣੇ ਘਰ ਦੇ ਵਿੱਚ ਬੈਠਾ ਸੀ, ਪਰ ਉਹਨੇ ਬਾਣਾ ਤਾਂ ਪਾਇਆ ਸੀ ਨਾ, ਅੰਮ੍ਰਿਤਧਾਰੀ ਸਿੰਘ ਸੀ ਨਾ। ਤੇ ਇੱਕ ਅੰਮ੍ਰਿਤਧਾਰੀ ਸਿੰਘ ਵਾਸਤੇ, ਗੁਰੂ ਦੇ ਸਿੱਖ ਵਾਸਤੇ ਮਹਾਰਾਜ ਦਾ ਕੀ ਹੁਕਮ ਆ? ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਤੇ ਉਹਦਾ ਕਿਰਦਾਰ ਇਹ ਨਹੀਂ ਸੀ ਕਹਿੰਦਾ ਵੀ ਜੇ ਕੋਈ ਬੀਬੀ ਆ ਵੀ ਗਈ ਸੀ, ਡੋਲ ਵੀ ਗਈ ਸੀ, ਕੁਛ ਹੋ ਗਿਆ ਸੀ, ਉਹਦਾ ਇਹ ਫਰਜ਼ ਨਹੀਂ ਸੀ ਬਣਦਾ ਵੀ ਉਹ ਇਹ ਜਿਹੜਾ ਕੰਮ ਇਹਨੇ ਕੀਤਾ, ਇਹ ਉਹ ਬੀਬੀ ਨੂੰ ਇਹ ਗੱਲ ਕਹਿੰਦਾ ਵੀ ਨਹੀਂ ਤੂੰ ਤਾਂ ਮੇਰੀ ਧੀਆਂ ਭੈਣਾਂ ਵਰਗੀ ਆ, ਧੀ ਵਰਗੀ ਆ, ਭੈਣਾਂ ਵਰਗੀ ਆ, ਇਹ ਸ਼ੋਭਦਾ ਨਹੀਂ ਮੈਨੂੰ ਪੁੱਤ, ਮੈਂ ਇਹੋ ਜਿਹਾ ਮਾੜਾ ਕੰਮ ਨਹੀਂ ਕਰਨਾ। ਸਭ ਕੁਝ ਠੀਕ ਸੀਗਾ, ਫਿਰ ਉਹ ਡੋਲ ਗਿਆ, ਡੋਲ ਕੇ ਉਹਨੇ ਜਿਹੜਾ ਕਿਰਦਾਰ ਆਪਣਾ ਮਾੜਾ ਵਿਖਾਇਆ ਲੋਕਾਂ 'ਚ, ਤੇ ਅੱਜ ਉਹਦੇ ਕਰਕੇ ਜਿਹੜਾ ਬਦਨਾਮੀ ਹੋਈ ਹੈ ਬਾਣੇ ਦੀ, ਸੰਸਥਾਵਾਂ ਦੀ, ਸੰਪਰਦਾਵਾਂ ਦੀ, ਤੁਹਾਡੇ ਸਾਹਮਣੇ ਆ।